ਜਲੰਧਰ ਦੀ ਰਹਿਣ ਵਾਲੀ ਇੱਕ ਮਹਿਲਾ ਨੇ ਫਗਵਾੜਾ ਤੋਂ ਭਾਜਪਾ ਦੇ ਕੌਂਸਲਰ ਅਨੁਰਾਗ ਮਾਨਖੰਡ ਅਤੇ ਅਮਿਤ ਓਹਰੀ ਉੱਪਰ ਛੇੜਛਾੜ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਥਾਣਾ ਸਿਟੀ ਵਿਖੇ ਉਕਤ ਮਹਿਲਾ ਤੇ ਉਸ ਦੇ ਪਤੀ ਵੱਲੋਂ ਦਿੱਤੀ ਗਈ ਦਰਖਾਸਤ ਵਿੱਚ ਉਸ ਨੇ ਦੱਸਿਆ ਕਿ ਉਸ ਨੂੰ ਕੌਂਸਲਰ ਅਨੁਰਾਗ ਮਾਨਖੰਡ ਅਤੇ ਅਮਿਤ ਓਹਰੀ ਨੇ ਕਿਸੇ ਕੰਮ ਵਾਸਤੇ ਆਪਣੀ ਗੱਡੀ ਭੇਜ ਕੇ ਇੱਕ ਸਥਾਨਕ ਗੈਸ ਏਜੰਸੀ ਵਿਖੇ ਬੁਲਾਇਆ ਸੀ, ਜਿੱਥੇ ਕਿ ਕੌਂਸਲਰ ਅਨੁਰਾਗ ਮਾਨਖੰਡ ਅਤੇ ਅਮਿਤ ਓਹਰੀ ਨੇ ਉਸ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਉਸ ਨੇ ਮਸਾਂ ਹੀ ਆਪਣਾ ਬਚਾਅ ਕਰਕੇ ਉੱਥੋਂ ਨਿਕਲਣਾ ਹੀ ਬਿਹਤਰ ਸਮਝਿਆ ਤੇ ਸਾਰੀ ਗੱਲਬਾਤ ਆਪਣੇ ਪਤੀ ਨੂੰ ਦੱਸੀ। ਪੀੜਤ ਮਹਿਲਾ ਤੇ ਉਸ ਦੇ ਪਤੀ ਨੇ ਵੀ ਇਹ ਦੱਸਿਆ ਕਿ ਉਹਨਾਂ ਵੱਲੋਂ ਹੁਣ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਉਹਨਾਂ ਇਹਨਾਂ ਸੰਬੰਧੀ ਥਾਣਾ ਸਿਟੀ ਫਗਵਾੜਾ ਵਿਖੇ ਆਪਣੀ ਲਿਖਤੀ ਦਰਖਾਸਤ ਦੇ ਕੇ ਇਨਸਾਫ ਦੀ ਗੁਹਾਰ ਲਗਾਈ ਹੈ।
ਭਾਜੀ, ਮਾਮਲਾ ਇਦਾਂ ਹੈ ਕਿ ਮੈਂ ਨਾ ਕੱਲ ਚੰਡੀਗੜ੍ਹ ਗਿਆ ਹੋਇਆ ਸੀਗਾ ਤੇ ਉਹ ਤੋਂ ਬਾਅਦ ਇਹਨੂੰ ਨਾ ਦੁਪਹਿਰੀ 3 ਕੁ ਵਜੇ ਫੋਨ ਕਰਦਾ ਅਨੁਰਾਗ ਮਨਖੰਡ, ਜਿਹੜਾ ਕਾਉਂਸਲਰ ਹੈ ਉੱਥੋਂ ਦਾ, ਕਿ ਕੋਈ ਆਫਿਸ ਦਾ ਕੰਮ ਆ, ਤੂੰ ਮੇਰੇ ਨਾਲ ਆ ਕੇ ਮਿਲ, ਗੱਲ ਕਰ, ਠੀਕ ਹੈ। ਤੇ ਇਹਨੂੰ ਕਹਿੰਦੀ ਕਿ ਨਹੀਂ, ਮੈਂ ਨਹੀਂ ਆ ਸਕਦੀ। ਤੇ ਉਹ ਕਹਿੰਦਾ ਕਿ ਕੋਈ ਚੱਕਰ ਨਹੀਂ, ਤੈਨੂੰ ਪ੍ਰੋਬਲਮ ਹੈ ਇਕੱਲੇ ਆਉਣ 'ਚ, ਤੇ ਮੇਰਾ ਜਿਹੜਾ ਤੁਹਾਡਾ ਫੈਮਿਲੀ ਫਰੈਂਡ ਆ ਅਮਿਤ ਓਰੀ, ਉਹ ਆ ਜਾਏਗਾ ਤੁਹਾਨੂੰ ਲੈਣ, ਤੁਸੀਂ ਉਹਨਾਂ ਨੂੰ ਲਾ ਜਾਓ। ਆਬਵੀਅਸਲੀ ਇਹਦੇ ਪੇਰੈਂਟਸ ਦਾ ਫੈਮਿਲੀ ਮੈਟਰ ਸੀਗਾ, ਜਾਣਦੇ ਆ ਫੈਮਿਲੀ ਨੂੰ, ਜਾਣਦਾ, ਚੰਗੀ ਤਰ੍ਹਾਂ ਜਾਣਦਾ ਆ। ਤੇ ਉਹ ਉਹਨੂੰ ਆ ਕੇ ਉਹਨੇ ਡਰਾਈਵਰ ਭੇਜਦਾ ਆਪਣਾ ਮਨਜੀਤ, ਆਰਟਿਕਾ ਚਿੱਟੀ ਚਿੱਟੀ ਗੱਡੀ ਹੈ। ਕਹਿੰਦਾ ਅਸੀਂ ਬਰਿਸਤਾ ਬੈਠੇ ਆ ਪੀਪੀਆਰ ਵਾਲਾ ਫਗਵਾੜੇ ਦੇ ਵਿੱਚ, ਸਾਨੂੰ ਉੱਥੇ ਆ ਕੇ ਮਿਲੋ। ਜਦੋਂ ਪੀਪੀਆਰ ਗਏ ਆ, ਉਹ ਪੀਪੀਆਰ ਨਹੀਂ ਲੈ ਕੇ ਗਿਆ, ਇੱਥੇ ਮੰਡੀ ਦੇ ਕੋਲ ਕੋਈ ਗੈਸ ਸਟੇਸ਼ਨ ਆ ਇੰਡੀਅਨ ਦਾ ਹੈਗਾ, ਉੱਥੇ ਲੈ ਕੇ ਗਿਆ। ਪਹਿਲਾਂ ਉੱਥੇ ਡਰਾਈਵਰ ਗਿਆ ਅੰਦਰ, ਇਹਨੂੰ ਕਹਿੰਦਾ ਤੂੰ ਕੁੜੀਏ ਬਾਹਰ ਰੁਕ, ਮੈਂ ਅੰਦਰ ਸਾਹਿਬ ਨੂੰ ਦੇਖ ਕੇ ਆਉਣਾ, ਇਹਦਾ ਮਨਜੀਤ ਡਰਾਈਵਰ। ਜਦੋਂ ਆਇਆ, ਕਹਿੰਦਾ ਅੰਦਰ ਸਾਹਿਬ ਅੰਦਰ ਬੈਠੇ ਆ, ਤੁਸੀਂ ਆ ਕੇ ਮਿਲ ਲਓ ਦੋਨਾਂ ਨੂੰ। ਫਿਰ ਲਈ ਚਾਹ ਲੈ ਕੇ ਆਉਂਦਾ ਕਿ ਚਾਹ ਪੀਓ ਤੁਸੀਂ। ਬਾਅਦ ਚ ਗੱਲ ਗੁੱਲ ਕੁਛ ਨਹੀਂ ਕੀਤੀ। ਮੇਰਾ ਟਰੈਵਲਿੰਗ ਦਾ ਕੰਮ ਹੈ, ਟਿਕਟਿੰਗ ਦਾ ਤੇ ਹੌਲੀਡੇ ਪੈਕੇਜਸ ਦਾ ਜਲੰਧਰ, ਉਹ ਰਿਲੇਟਡ ਗੱਲ ਕਰਨੀ ਹੈ। ਉਹਨੇ ਕਿਹਾ ਵੀ ਹੈ ਕਿ ਅਨਦੀਪ ਜਲੰਧਰ ਗਿਆ, ਚੰਡੀਗੜ੍ਹ ਗਿਆ ਹੈ, ਉਹ ਆਏਗਾ ਫਿਰ ਗੱਲ ਕਰੂੰਗੀ। ਨਹੀਂ ਨਹੀਂ, ਅਸੀਂ ਗੱਲ ਕਰ ਲੈ, ਤੈਨੂੰ ਪਤਾ ਹੀ ਹੈ ਮਾੜਾ ਮੋਟਾ, ਤੈਨੂੰ ਡਿਸਕਸ ਕਰ ਲਾਂਗੇ, ਅਨਦੀਪ ਆ ਜਾਊਗਾ ਬਾਅਦ ਚ, ਉੱਥੇ ਇੱਥੇ ਬੁਲਾ ਲਾਂਗੇ। ਮੁੜ ਕੇ ਜੀ ਉਹਨੂੰ ਕੀ ਕੀਤਾ, ਕਹਿੰਦਾ ਇੱਥੇ ਨਹੀਂ ਗੱਲ ਕਰਨੀ, ਅੰਦਰ ਦੂਜੇ ਕੈਬਿਨ ਜਾ ਕੇ ਗੱਲ ਕਰੋ। ਜਦੋਂ ਇਹ ਅੰਦਰ ਗਈ ਹੈ, ਅੰਦਰ ਕੈਬਿਨ ਨਹੀਂ ਸੀਗਾ, ਅੰਦਰ ਪੂਰਾ ਫਾਰਮ ਹਾਊਸ ਬਣਿਆ ਹੋਇਆ, ਸਵਿਮਿੰਗ ਪੂਲ ਹੈ ਔਰ ਕੈਬਿਨ ਬਣੇ ਹੋਏ ਆ, ਉੱਥੇ ਰੂਮ ਬਣੇ ਹੋਏ ਆ। ਉੱਥੇ ਲਿਆ ਕੇ ਬਿਠਾਤਾ। ਇਹਨਾਂ ਨੂੰ ਕਿਹਾ ਵੀ ਹੈ ਕਿ ਇੱਥੇ ਗੱਲ ਕਰ ਲਓ, ਕਹਿੰਦਾ ਨਹੀਂ, ਕੋਈ ਪਰਸਨਲ ਗੱਲਾਂ ਹੁੰਦੀਆਂ, ਐਂਟੀ ਆਪਣੀ ਗੱਲ ਹੈਗੀ, ਕੌਨਫੀਡੈਂਸ਼ੀਅਲ ਗੱਲਾਂ ਹੁੰਦੀਆਂ, ਅਸੀਂ ਉੱਥੇ ਨਹੀਂ ਗੱਲ ਕਰ ਸਕਦੇ, ਅੰਦਰ ਗੱਲ ਕਰਾਂਗੇ। ਨਾਲ ਹੀ 10 ਮਿੰਟ ਬਾਅਦ ਅਮਿਤ ਹੋਰੀ ਕਹਿੰਦਾ ਮੈਨੂੰ ਫੋਨ ਆਇਆ ਕਿਸੇ ਪੁਲਿਸ ਵਾਲੇ ਦਾ, ਐਸਐਚਓ ਦਾ, ਕਹਿੰਦਾ ਮੈਨੂੰ ਫੋਨ ਆਇਆ, ਮੈਂ ਉਹਨਾਂ ਨਾਲ ਗੱਲ ਕਰਕੇ ਆਇਆ। ਜਿੱਦਾਂ ਹੀ ਉਹ ਗਿਆ, ਉਹ 10 ਮਿੰਟ ਕਮਰੇ 'ਚ, 10 ਤੋਂ 15 ਮਿੰਟ ਕਮਰੇ 'ਚ ਨਹੀਂ ਵੜਿਆ। ਅਨੁਰਾਗ ਮਨਖੰਡ ਜਿਹੜਾ ਕਾਉਂਸਲਰ ਹੈ, ਉਹਨੇ ਉਹਨਾਂ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ।
ਚਾਹ ਦੇ ਬਹਾਨੇ ਮੈਨੂੰ ਪੁੱਛਿਆ ਸੀਗਾ ਕਿ ਤੁਸੀਂ ਚਾਹ ਨਹੀਂ ਪੀਤੀ? ਮੈਂ ਕਿਹਾ ਮੈਂ ਨਹੀਂ ਪੀਣੀ। ਫਿਰ ਚਾਹ ਛੱਡ ਕੇ ਫਿਰ ਪਹਿਲਾਂ ਮੇਰਾ ਹੱਥ ਫੜ ਲਿਆ, ਕੋਸ਼ਿਸ਼ ਕਰ ਰਿਹਾ ਸੀ। ਫਿਰ ਮੈਂ ਕਿਹਾ ਪਲੀਜ਼ ਸੌਰੀ, ਮੇਰੇ ਤੋਂ ਦੂਰ ਹੋ ਜਾਓ। ਜਿੱਥੇ ਬੈਠਾ ਸੀ ਉੱਥੇ ਹੀ ਬੈਠਾ ਰਿਹਾ।
ਫਿਰ ਉਹ ਕਹਿੰਦਾ ਕਿ ਕੋਈ ਨਹੀਂ, ਈਜ਼ੀ ਲਓ, ਕੁਛ ਨਹੀਂ ਹੁੰਦਾ, ਇਹਦੇ 'ਚ ਕੋਈ ਫਰਕ ਨਹੀਂ ਹੁੰਦਾ, ਕਿਸੇ ਨੂੰ ਕੁਛ ਪਤਾ ਚੱਲੇਗਾ ਨਹੀਂ। ਫਿਰ ਮੈਂ ਕਿਹਾ ਕੋਈ ਨਹੀਂ, ਹੁਣ ਉਹ ਤਾਂ ਮੈਂ ਦੇਖ ਲੂੰਗੀ ਆਪੇ, ਕਿਸੇ ਨੂੰ ਕੁਛ ਨਹੀਂ ਪਤਾ ਚੱਲੇਗਾ, ਪਰ ਤੁਸੀਂ ਪਲੀਜ਼ ਮੇਰੇ ਤੋਂ ਦੂਰ ਰਹੋ। ਉਸ ਵੇਲੇ ਫਿਰ ਮੈਂ ਚੁੱਪ ਰਹੀ, ਮੈਂ ਕਿਹਾ ਮੈਂ ਕਿਸੇ ਨੂੰ ਕੁਛ ਨਹੀਂ ਦੱਸਦੀ। ਉਹ ਕਹਿੰਦਾ ਨਹੀਂ ਨਹੀਂ, ਕਿਸੇ ਨੂੰ ਨਹੀਂ ਦੱਸਣਾ, ਨਾ ਕੁਛ ਹੋਏਗਾ ਨਾ ਕਿਸੇ ਨੂੰ ਪਤਾ ਚੱਲੇਗਾ, ਤੂੰ ਬੈਠੀ ਰਹਿ। ਫਿਰ ਮੈਂ ਡਰ ਗਈ ਸੀ ਕਿ ਪਤਾ ਨਹੀਂ ਕੋਈ ਹੋਰ ਨਾ ਆ ਜਾਏ ਜਾਂ ਸਾਰਿਆਂ ਨੂੰ ਪਤਾ ਨਾ ਹੋਵੇ, ਮੈਂ ਇੱਥੋਂ ਜਾ ਵੀ ਨਹੀਂ ਸਕਦੀ ਉੱਠ ਕੇ ਇੱਦਾਂ ਗੁੱਸੇ 'ਚ, ਜੇ ਮੈਂ ਕੋਈ ਰਿਐਕਟ ਕਰੂੰਗੀ ਤਾਂ ਐਵੇਂ ਕੋਈ ਹੋਰ ਮੇਰੇ 'ਤੇ ਐਕਸ਼ਨ ਨਾ ਚੱਕੇ ਜਾਂ ਮੈਨੂੰ ਇੱਥੇ ਹੀ ਨਾ ਡੱਕ ਲੈਣ ਕਿਤੇ। ਤਾਂ ਮੈਂ ਡਰ ਦੇ ਮਾਰੇ ਫਟਾਫਟ ਉਹਨਾਂ ਨੂੰ ਕਿਹਾ ਪਲੀਜ਼ ਮੇਰੇ ਘਰੋਂ ਫੋਨ ਆ ਰਿਹਾ, ਮੇਰੇ ਫਾਦਰ ਮੈਨੂੰ ਫੋਨ ਕਰ ਰਹੇ, ਮੈਨੂੰ ਘਰੇ ਜਾਣਾ ਬਹੁਤ ਐਮਰਜੈਂਸੀ 'ਚ, ਮੈਨੂੰ ਜਾਣ ਦਿਓ ਇੱਥੋਂ। ਤਾਂ ਉਹ ਕਹਿੰਦੇ ਕਿ ਨਹੀਂ ਨਹੀਂ ਕੋਈ ਨਹੀਂ, ਮੈਂ ਦੇਖ ਲੈਂਦਾ, ਰੁਕ ਜਾਂਦਾ। ਫਿਰ ਨਾਲ ਹੀ ਮੇਰੇ ਮਾਸੜ ਆ ਕੇ ਉਹ ਕਹਿੰਦੇ ਕੋਈ ਨਹੀਂ ਮੈਂ ਦੇਖਦਾ ਆ, ਕੀ ਹੋ ਗਿਆ ਇੱਦਾਂ ਦਾ, ਕੀ ਹੋ ਗਿਆ? ਮੈਂ ਕਿਹਾ ਕੁਛ ਨਹੀਂ ਹੋਇਆ, ਬਸ ਮੈਨੂੰ ਇੱਥੋਂ ਜਾਣਾ ਆ।
ਯਾਨੀ ਕਿ ਤੁਹਾਡੇ ਨਾਲ ਬੈਡ ਟੱਚ ਕੀਤਾ ਉਹਨਾਂ ਨੇ? ਤੇ ਫਿਰ ਉਸ ਤੋਂ ਬਾਅਦ ਕੀ ਹੋਇਆ?
ਹਾਂਜੀ, ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਮੈਂ ਮਨਾ ਕਰ ਰਹੀ ਸੀ ਬਾਰ ਬਾਰ, ਮੈਂ ਧੱਕਾ ਵੀ ਮਾਰਿਆ ਉਹਨਾਂ ਨੂੰ ਕਿ ਪਿੱਛੇ ਹੋ ਜਾਓ, ਤੇ ਉਹ ਬੰਦਾ ਹਟ ਹੀ ਨਹੀਂ ਰਿਹਾ, ਕਹਿੰਦਾ ਕੁਛ ਨਹੀਂ ਹੋਏਗਾ, ਕਿਸੇ ਨੂੰ ਕੁਛ ਨਹੀਂ ਪਤਾ ਚੱਲੇਗਾ, ਇੱਦਾਂ ਕਿੱਦਾਂ ਨਹੀਂ ਪਤਾ
ਈਵਨ ਕਿ ਇਹ ਵੀ ਬੋਲਿਆ ਗਿਆ ਆ।
ਉਸ ਤੋਂ ਬਾਅਦ ਮੈਡਮ ਕੀ ਹੋਇਆ?
ਚੱਲੇਗਾ। ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਕਿਹਾ, ਅਮਿਤ ਹੋਰਾਂ ਨੂੰ ਕਿਹਾ ਕਿ ਪਲੀਜ਼ ਮੈਨੂੰ ਗੱਡੀ ਬੁਲਾ ਦਿਓ ਜਾਂ ਮੈਨੂੰ ਘਰੇ ਜਾਣ ਦਿਓ, ਮੈਨੂੰ ਇੱਥੋਂ ਬਾਹਰ ਨਿਕਲਣਾ ਹੈ, ਮੇਰੇ ਫਾਦਰ ਵੇਟ ਕਰ ਰਹੇ ਆ ਮੇਰੀ, ਉਹਨਾਂ ਨੇ ਮੈਨੂੰ ਫੋਨ ਕਰਕੇ ਬੁਲਾਇਆ, ਬਹੁਤ ਐਮਰਜੈਂਸੀ 'ਚ ਕੋਈ ਕੰਮ ਆ ਗਿਆ ਹੈ।
ਇਸ ਗੱਲ ਬਾਰੇ ਅਮਿਤ ਹੋਰੀ ਨੂੰ ਪਤਾ ਸੀ ਅੰਦਰ ਕੀ ਹੋ ਰਿਹਾ?
ਹਾਂਜੀ, ਬਿਲਕੁਲ।
ਦੱਸਿਆ ਤੁਸੀਂ?
ਮੈਂ ਉਹਨਾਂ ਨੂੰ ਬਾਅਦ 'ਚ ਦੱਸਿਆ, ਮੈਨੂੰ ਲੱਗਾ ਉਹ ਵੀ ਉੱਥੇ ਰਲੇ ਹੋਣਗੇ ਤਾਂ ਮੈਂ ਉਹਨਾਂ ਨੂੰ ਦੱਸੂੰਗੀ, ਹੋਰ ਉਹ ਵੀ ਨਾ ਵਿੱਚ ਰਲ ਕੇ ਮੈਨੂੰ ਉੱਥੇ ਦਬਾਉਣ ਦੀ ਕੋਸ਼ਿਸ਼ ਕਰਨ।
ਹਾਂਜੀ।
ਤਾਂ ਇਸ ਕਰਕੇ ਮੈਂ ਉਹਨਾਂ ਨੂੰ, ਉਹ ਅੰਦਰ ਉਹ ਦਰਵਾਜ਼ੇ ਨੂੰ ਹੈਂਡਲ ਤੱਕ ਨਹੀਂ ਲੱਗਾ ਸੀ ਜਿਹਨੂੰ ਮੈਂ ਖੋਲ੍ਹ ਸਕਾਂ, ਉਹ ਪਤਾ ਨਹੀਂ ਬੰਦ ਹੀ ਕਿੱਦਾਂ ਕੀਤਾ ਹੋਇਆ ਸੀਗਾ ਕਿ ਬਾਹਰੋਂ ਹੀ ਕੋਈ ਅੰਦਰ ਆ ਕੇ ਕਰ ਸਕਦਾ, ਅੰਦਰੋਂ ਕੋਈ ਬਾਹਰ ਨਹੀਂ ਜਾ ਸਕਦਾ।
ਫਿਰ ਤੁਸੀਂ ਉੱਥੋਂ ਨਿਕਲੇ ਕਿੱਦਾਂ? ਨਿਕਲੇ ਕਿੱਦਾਂ ਉਸ ਜਗ੍ਹਾ ਤੋਂ, ਕਿੱਦਾਂ ਨਿਕਲੇ ਬਾਹਰ? ਫਿਰ ਕਿੱਦਾਂ ਨਿਕਲੇ?
ਫਿਰ ਮੈਂ ਉਹ ਕੁੰਡੀ ਨੂੰ ਫੜ ਕੇ ਖੋਲ੍ਹਿਆ ਸੀਗਾ ਉਹ ਕਿਸੇ ਤਰ੍ਹਾਂ ਕਿ ਮੈਂ ਚਲੀ ਜਾਊਂਗੀ, ਕੋਈ ਗੱਲ ਨਹੀਂ, ਤੁਸੀਂ ਬਸ ਡਰਾਈਵਰ ਨੂੰ ਬੋਲ ਦਿਓ ਮੈਨੂੰ ਘਰੇ ਛੱਡ ਦੇਵੇ। ਉਹਨਾਂ ਦਾ ਡਰਾਈਵਰ ਹੀ ਫਿਰ ਮੈਨੂੰ ਘਰੇ ਛੱਡ ਕੇ ਆਇਆ।
ਘਰ ਛੱਡਣ ਤੋਂ ਬਾਅਦ ਫਿਰ ਤੁਸੀਂ ਗੱਲ ਕੀਤੀ ਸਾਰੀ ਪੇਰੈਂਟਸ ਨੂੰ ਦੱਸੀ ਫਿਰ?
ਹਾਂ, ਫਿਰ ਮੈਂ ਆਪਣੇ ਹਸਬੈਂਡ ਨੂੰ ਵੀ ਜਾਂਦੇ ਜਾਂਦੇ ਗੱਡੀ 'ਚ ਹੀ ਦੱਸ ਦਿੱਤਾ ਸੀ ਉਹਨਾਂ ਨੂੰ, ਮੈਂ ਮੈਸੇਜ ਵਗੈਰਾ ਕੀਤੇ ਸੀਗੇ।
ਫਿਰ ਉਸ ਤੋਂ ਬਾਅਦ ਕੰਪਲੇਂਟ ਕਰਨ ਦਾ ਵਿਚਾਰ ਫਿਰ ਆਇਆ ਤੁਹਾਡਾ ਵੀ ਸ਼ਿਕਾਇਤ ਕਰੀਏ?
ਹਾਂਜੀ, ਬਿਲਕੁਲ। ਫਿਰ ਇਹਨਾਂ ਨੇ ਕਿਹਾ ਕਿ
ਤੇ ਇੱਕ ਗੱਲ ਸਵੇਰੇ ਤੁਸੀਂ ਕਹਿ ਰਹੇ ਸੀਗੇ ਵੀ ਉਸ ਤੋਂ ਬਾਅਦ ਕੋਈ ਰਾਤੀ ਫੋਨ ਕੀਤੇ ਨੇ, ਧਮਕੀਆਂ ਮਿਲੀਆਂ ਨੇ, ਭਾਜੀ ਉਹ ਕੀ ਮੈਟਰ ਹੈਗਾ?
ਹਾਂਜੀ, ਹੁਣ ਵੀ ਧਮਕੀ ਆ ਰਹੀ ਹੈ, ਫੋਨ ਆ ਰਿਹਾ, ਰਾਜੀਨਾਮੇ ਲਈ ਗੱਲ ਕਰ ਰਿਹਾ ਕਿ ਗੱਲ ਕਰ ਲਓ। ਉਹ ਅਮਿਤ ਹੋਰੀ ਇੱਕ ਧਮਕੀ ਦੇ ਰਿਹਾ ਆ ਤੇ ਕਾਉਂਸਲਰ ਕਹਿੰਦਾ ਮੈਂ ਇੱਥੇ ਦਾ ਮੌਜੂਦਾ ਕਾਉਂਸਲਰ ਆ ਤੇ ਮੈਂ ਇੱਧਰ ਦਾ ਮੌਜੂਦਾ ਪੱਤਰਕਾਰ ਆ, ਤੂੰ ਜੋ ਮਰਜ਼ੀ ਆਪਣੀ ਵਾਟ ਲਾ ਲਾ, ਨਾ ਤੇਰੇ ਤੇ ਕਹਿੰਦਾ ਮੈਂ ਨਾ ਸਾਡੇ ਤੇ ਕੋਈ ਪਰਚਾ ਹੋ ਸਕਦਾ ਆ, ਨਾ ਹੀ ਅਸੀਂ ਤੁਹਾਡੇ ਕੋਈ ਕਾਰਵਾਈ ਕਰਨ ਦਾਂਗੇ।
ਇਹ ਗੱਲਾਂ ਕਿਹਨੇ ਕਿਹਨੇ ਕਹੀਆਂ ਤੁਹਾਨੂੰ?
ਅਮਿਤ ਹੋਰੀ ਤੇ ਉਹ ਅਨੁਰਾਗ ਮਾਨਖੰਡ।
ਅਨੁਰਾਗ।
ਕੋਈ ਸਿਆਸੀ ਪੋਲੀਟੀਕਲ ਦਬਾਅ ਵੀ ਪਿਆ ਤੁਹਾਡੇ ਤੇ?
ਨਹੀਂ, ਹਜੇ ਨਹੀਂ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਇਹ ਕਹਿੰਦੀ ਕਿ ਦੋਨਾਂ ਨੂੰ ਜੋ ਵੀ ਹੈ ਉਹਨਾਂ ਦੇ ਉੱਤੇ ਸੁਣਵਾਈ ਕੀਤੀ ਜਾਵੇ ਮੇਰੀ ਤੇ ਜਸਟਿਸ ਦਿੱਤਾ ਜਾਵੇ ਮੈਨੂੰ।
ਉਧਰ ਇਸ ਸੰਬੰਧੀ ਜਦੋਂ ਕੌਂਸਲਰ ਅਨੁਰਾਗ ਮਾਨਖੰਡ ਅਤੇ ਅਮਿਤ ਓਹਰੀ ਨਾਲ ਸੰਪਰਕ ਕਰਨਾ ਚਾਹਿਆ ਤਾਂ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ। ਇਸ ਪੂਰੇ ਮਾਮਲੇ ਸੰਬੰਧੀ ਜਦੋਂ ਥਾਣਾ ਸਿਟੀ ਦੇ ਐਸਐਚਓ ਅਮਨਦੀਪ ਨਾਹਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਪੁਲਿਸ ਵੱਲੋਂ ਪੀੜਤ ਮਹਿਲਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।